ਗੁਰਾਇਆ ਦੇ ਪਿੰਡ ਧੁਲੇਤਾ ਵਿਖੇ ਖੇਡ ਮੈਦਾਨ ਤੇ ਗੁਰਦੁਆਰਾ ਸਾਹਿਬ ਦੀ ਥਾਂ ਨੂੰ ਲੈ ਕੇ ਚੱਲ ਰਹੇ ਵਿਵਾਦ ਨੂੰ ਹੱਲ ਕਰਵਾਉਣ ਦੇ ਵਿੱਚ ਪ੍ਰਸ਼ਾਸਨ ਫੇਲ ਸਾਬਿਤ ਹੋ ਗਿਆ ਹੈ, ਜਿਸ ਕਰਕੇ ਕਿਸੇ ਵੀ ਸਮੇਂ ਪਿੰਡ ਦਾ ਮਾਹੌਲ ਖਰਾਬ ਹੋ ਸਕਦਾ। ਦੱਸ ਦਈਏ ਕਿ ਅੱਜ ਸਰਕਾਰੀ ਛੁੱਟੀ ਵਾਲੇ ਦਿਨ ਵੀ ਇੱਕ ਵਾਰ ਫਿਰ ਤੋਂ ਅਧਿਕਾਰੀਆਂ ਨੂੰ ਪਿੰਡ ਦੇ ਵਿੱਚ ਆਉਣਾ ਪਿਆ ਤੇ ਪਿੰਡ ਦੇ ਸਰਪੰਚ ਸੁਖਬੀਰ ਸਿੰਘ ਨੇ ਦੱਸਿਆ ਹੈ ਕਿ ਜਦੋਂ ਵੀ ਛੁੱਟੀ ਹੁੰਦੀ ਹੈ, ਉਸੇ ਦਿਨ ਕੁਝ ਲੋਕਾਂ ਵੱਲੋਂ ਕਬਜ਼ਾ ਕਰਨ ਦੀ ਨੀਅਤ ਨਾਲ ਕੰਮ ਕੀਤਾ ਜਾਂਦਾ ਹੈ, ਜਿਸ ਨਾਲ ਪਿੰਡ ਦਾ ਮਾਹੌਲ ਵੀ ਖਰਾਬ ਹੁੰਦਾ ਹੈ। ਉੱਥੇ ਦੱਸ ਦਈਏ ਕਿ ਹੁਣ ਲਗਾਤਾਰ ਇਸ ਨੂੰ ਲੈ ਕੇ ਲੋਕ ਵੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ।
ਇਹ ਤਾਂ ਮੁੱਦਾ ਇੱਥੇ ਭੜਕੀ ਜਾਂਦਾ ਭਾਈ, ਜਿੱਦਣ ਛੁੱਟੀ ਹੁੰਦੀ ਹੈ ਇੱਥੇ ਕੋਈ ਨਾ ਕੋਈ ਇੱਥੇ ਕਰਨ ਲੱਗਾ ਹੀ ਰਹਿੰਦਾ ਆ। ਸਾਡੀ ਇਹ ਕੁੱਲੀਆਂ ਵਾਲਿਆਂ ਦੀ ਤਾਂ ਸਾਡੀ ਭਾਈਚਾਰੇ, ਬਾਜੀਗਰ ਭਾਈਚਾਰੇ ਦੀ ਇਹ ਸਲਾਹ ਆ ਵੀ ਜੇ ਪੱਧਰਾ ਕੀਤਾ ਜਾਵੇ ਤਾਂ ਸਾਰਾ ਹੀ ਕੀਤਾ ਜਾਵੇ, ਨਹੀਂ ਤਾਂ ਕੋਈ ਨਾ ਪੱਧਰਾ ਕੀਤਾ ਜਾਵੇ। ਜੇ ਉਹ ਪੱਕੇ ਨੇ, ਉਹ ਜੇ ਕੰਧ ਉਠਾਉਂਦੇ ਨਹੀਂ ਹੈਗੇ, ਇਹ ਸਾਰੇ ਪੱਕੇ ਕੀਤੇ ਜਾਣ। ਸਾਨੂੰ ਕੋਈ ਪ੍ਰਸ਼ਾਸਨ ਨਾਲ ਕੋਈ ਇਤਰਾਜ਼ ਨਹੀਂ ਹੈਗੀ ਇਹ ਤੇ। ਜੇ ਪੱਕਾ ਜੇ ਦਿੱਤਾ ਜਾਵੇ ਤਾਂ ਸਾਰਿਆਂ ਨੂੰ ਦਿੱਤਾ ਜਾਵੇ, ਨਹੀਂ ਤਾਂ ਕਿਸੇ ਨੂੰ ਵੀ ਨਾ ਦਿੱਤਾ ਜਾਵੇ, ਪਲੇ ਗਰਾਊਂਡ ਬਣਾਈ ਜਾਵੇ। ਠੀਕ ਹੈ ਜੀ। ਬੱਚੇ ਇੱਥੇ ਖੇਡਣ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਲੰਗਰ ਹੀ ਲਾਉਣਾ, ਅਸੀਂ ਪਲੇ ਗਰਾਊਂਡ ਚ ਲਾ ਲਿਆ ਕਰਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਬਾਕੀ ਇਹਨਾਂ ਨੂੰ ਪੁੱਛ ਲਓ ਤੁਸੀਂ ਵੀ ਜੇ ਉਹਨਾਂ ਨੂੰ ਦਿੱਤਾ ਜਾਵੇ ਤਾਂ ਸਾਨੂੰ ਦਿੱਤਾ ਜਾਵੇ, ਨਹੀਂ ਤਾਂ ਬੇਸ਼ੱਕ ਨਾ ਦਿੱਤਾ ਜਾਵੇ। ਠੀਕ ਹੈ ਭਾਜੀ।
ਇੱਦਾਂ ਆ, ਆਹ ਜਿਹੜੀ ਪਲੇ ਗਰਾਊਂਡ ਆ, ਇਹਦੇ ਵਿੱਚ ਗੁਰਦੁਆਰੇ ਵਾਲੇ ਧੱਕੇ ਨਾਲ ਕਬਜ਼ਾ ਕਰ ਰਹੇ ਆ, ਇਹ ਹਟਾਇਆ ਜਾਵੇ। ਜਾਂ ਤਾਂ ਸਾਰਿਆਂ ਨੂੰ ਇੱਥੇ ਦੋ ਦੋ ਮਰਲੇ ਵੰਡ ਕੇ ਦਿੱਤੇ ਜਾਣ, ਜਾਂ ਇੱਥੋਂ ਇਹ ਪੂਰੀ ਪਲੇ ਗਰਾਊਂਡ ਬਣਾਈ ਜਾਵੇ। ਇਹ ਜਿਹੜੇ ਹੁਣ ਬਾਹਰੋਂ ਆ ਕੇ ਕਹਿੰਦੇ ਆ, ਅਸੀਂ ਇੱਥੇ ਇੱਕ ਕਮਿਊਨਿਟੀ ਹਾਲ ਬਣਾਉਂਦੇ ਆ, ਅਸੀਂ ਆਪਣੇ ਪੈਸਿਆਂ ਦਾ ਬਣਾਉਂਦੇ ਆ। ਜੇ ਉਹਨਾਂ ਕੋਲ ਜ਼ਿਆਦਾ ਪੈਸੇ ਆ ਤਾਂ ਉਹ ਆਪਣੇ ਪੈਸਿਆਂ ਦਾ ਲਾ ਕੇ ਆਪਣੇ ਪੈਸੇ ਤਾਂ ਕਮਿਊਨਿਟੀ ਹਾਲ ਕਿਤੇ ਖੱਤਾ ਲੈ ਕੇ ਉਹ ਬਣਾ ਦੇਣ। ਇੱਥੇ ਗਰੀਬਾਂ ਨੂੰ ਨਾ ਫਸਾ ਫਸਾ ਮਰਾਉਣ। ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਵੀ ਸਾਰਿਆਂ ਨੂੰ ਵੰਡ ਕੇ ਦਿੱਤਾ ਜਾਵੇ, ਨਹੀਂ ਤਾਂ ਸਾਰੇ ਹੀ ਜੋ ਹੈਗਾ ਆ ਸਭ ਪੱਧਰ ਕਰਾਇਆ ਜਾਵੇ। ਧੰਨਵਾਦ ਜੀ।
ਇਹ ਉਹ ਕੰਧ ਢਾਉਣ ਨੂੰ ਕਹਿੰਦੇ ਆ ਤਾਂ ਅਸੀਂ ਸਾਰਾ ਪੱਧਰ ਕਰਨ ਨੂੰ ਤਿਆਰ ਆ, ਇੱਥੇ ਗਰਾਊਂਡ ਬਣਾਈ ਜਾਵੇ, ਠੀਕ ਹੈ ਨਾ? ਕਿਉਂ ਇਹ ਧੱਕੇ ਨਾਲ ਕਮੇਟੀ ਮੈਂਬਰ ਜਿਹੜੇ ਸਾਰੇ ਧੱਕੇ ਨਾਲ ਕੰਮ ਕਰੀ ਜਾਂਦੇ ਆ। ਇਹ ਛੁੱਟੀ ਵਾਲੇ ਦਿਨ ਕਰਦੇ ਆ ਕੰਮ ਇਹ, ਜਿੱਦਣ ਨਹੀਂ ਕੋਈ ਆਉਂਦਾ ਜਾਂਦਾ।
ਸੈਕਟਰੀ ਸਾਹਿਬ ਆਏ ਸੀ, ਕੀ ਕਹਿ ਕੇ ਗਏ ਆ?
ਸੈਕਟਰੀ ਸਾਹਿਬ ਕਹਿੰਦੇ ਵੀ ਇਹ ਸਾਰਾ ਪੱਧਰ ਕਰਾਉਣਾ ਚਾਹੀਦਾ। ਹਾਂਜੀ।
ਠੀਕ ਹੈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਜੋ ਗਰਾਊਂਡ ਦਾ ਮੁੱਦਾ ਚੱਲਦਾ ਪਿਆ, ਕਾਫੀ ਦਿਨਾਂ ਤੋਂ ਭਖਿਆ ਆ ਵੀ ਕਬਜ਼ਾ ਕਰਦੇ ਪਏ ਆ। ਇਹ ਜਿਹੜਾ ਕਬਜ਼ੇ ਵਾਲੀ ਜਗ੍ਹਾ ਆ, 5743 ਖਸਰਾ ਨੰਬਰ ਆ, ਇਹ ਭਵਨ ਤੇ ਗੁਰਦੁਆਰੇ ਦੇ ਵਿਚਕਾਰ ਪੈਂਦੀ ਆ ਗਰਾਊਂਡ, ਜੇ ਤੇ ਗੁਰਦੁਆਰਾ ਕਮੇਟੀ ਇਹ ਆਪਣੇ ਦੇ ਕਬਜ਼ੇ 'ਚ ਲੈਣਾ ਚਾਹੁੰਦੀ ਆ। ਠੀਕ ਹੈ ਜੀ। ਗੁਰਦੁਆਰੇ ਕੋ ਇਹਨਾਂ ਨੂੰ ਕਈ ਵਾਰੀ ਅਸੀਂ ਕਹਿ ਚੁੱਕੇ ਹਾਂ ਵੀ ਨਹੀਂ, ਆਪਾਂ ਇੰਨੀ ਜਗ੍ਹਾ ਤੇ ਤੁਸੀਂ ਨਹੀਂ ਕਬਜ਼ਾ ਕਰ ਸਕਦੇ ਹੈਗੇ, ਵੀ ਇਹ ਪਲੇ ਗਰਾਊਂਡ ਆ, ਇਹਨੂੰ ਰਹਿਣ ਦਿਓ। ਤੇ ਬਾਕੀ ਸਾਰੇ ਕਮਿਊਨਿਟੀ ਜਿੱਦਾਂ ਸਾਰੇ ਸਹਿਮਤ ਆ ਵੀ ਉੱਥੇ ਗਰਾਊਂਡ ਬਣਨੀ ਚਾਹੀਦੀ ਆ। ਇਹ ਕੁਝ ਕੁ ਬੰਦੇ ਆ ਜਿਹੜੇ ਸਾਨੂੰ ਪਰੇਸ਼ਾਨ ਕਰ ਰਹੇ ਆ, ਬਾਰ-ਬਾਰ ਛੁੱਟੀ ਵਾਲੇ ਦਿਨ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ। ਅੱਜ ਫੇਰ ਛੁੱਟੀ ਦਾ ਦਿਨ ਇਹਨਾਂ ਨੇ ਚੁਣਿਆ ਅੱਜ 18 ਤਰੀਕ ਆ, ਛੁੱਟੀ ਦਾ ਦਿਨ ਚੁਣ ਕੇ ਅੱਜ ਫੇਰ ਕਬਜ਼ਾ ਕਰਦੇ ਪਏ ਸੀ। ਸੈਕਟਰੀ ਸਾਹਿਬ ਆਏ ਆ ਮੌਕੇ ਤੇ, ਮੈਡਮ ਨੇ ਭੇਜਿਆ, ਵੀਡੀਓ ਮੈਡਮ ਨੇ। ਕੱਲ੍ਹ ਵੀਡੀਓ ਮੈਡਮ ਆਏ ਸੀਗੇ, ਉਹਨਾਂ ਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਨਹੀਂ ਕੁਛ ਵੀ ਕਰਦੇ, ਤੇ ਅੱਜ ਫੇਰ ਦੁਬਾਰਾ ਇਹ ਕਬਜ਼ਾ ਕਰਨ ਲੱਗ ਪਏ। ਹੁਣ ਉੱਥੇ ਅਪਸ਼ਬਦ ਬਹੁਤ ਜ਼ਿਆਦਾ ਬੋਲੇ ਗਏ ਆ ਇੱਕ ਦੂਜੇ ਨੂੰ। ਜਿਹੜਾ ਵੀ ਕੋਈ ਵੀਡੀਓ ਬਣਾਉਂਦਾ ਆ ਜਾਂ ਕਰਦਾ ਆ, ਉਹਨੂੰ ਕਹਿੰਦੇ ਸਾਡੀ ਵੀਡੀਓ ਕਿਉਂ ਬਣਾਉਂਦੇ ਆ, ਜੇ ਉਹ, ਜਾਣੀ ਕਿ ਗਲਤ ਸ਼ਬਦ ਬੋਲਦੇ ਪਏ ਆ। ਹੁਣ ਇਹ ਇੱਥੇ ਤੱਕ ਆਏ ਗਏ ਆ ਵੀ ਲੜਾਈ ਕਰਨਾ ਚਾਹੁੰਦੇ ਕਿਸੇ ਨਾ ਕਿਸੇ ਦੇ ਨਾਲ। ਅਸੀਂ ਇਹ ਚਾਹੁੰਦੇ ਵੀ ਸਾਨੂੰ ਕਾਨੂੰਨੀ ਤੌਰ ਤੇ ਜਿਹੜੀ ਸਾਡੀ ਪੰਚਾਇਤ ਦੀ ਜਗ੍ਹਾ ਆ, ਇਹ ਗਰਾਊਂਡ ਆ, ਪਲੇ ਗਰਾਊਂਡ, ਇਹ ਖਾਲੀ ਕਰਾ ਕੇ ਦਿੱਤੀ ਜਾਵੇ। ਵਾਰ-ਵਾਰ ਵੀਡੀਓ ਮੈਡਮ ਨੂੰ ਅਸੀਂ ਦਰਖਾਸਤਾਂ ਦੇ ਚੁੱਕੇ ਹਾਂ, ਠੀਕ ਹੈ ਜੀ। ਵੀਡੀਓ ਮੈਡਮ ਜਦੋਂ ਆ ਕੇ ਚੱਲ ਜਾਂਦੇ, ਮੁੜ ਕੇ ਫੇਰ ਉਹੀ ਕੰਮ ਕਰਦੇ ਆ। ਅਸੀਂ ਤਾਂ ਇਹ ਕਹਿੰਦੇ ਵੀ ਸਾਡੀ ਜਿਹੜੀ ਜਗ੍ਹਾ ਪਲੇ ਗਰਾਊਂਡ ਦੀ, ਇਹ ਖਾਲੀ ਹੋਣੀ ਚਾਹੀਦੀ ਆ। ਬਸ ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ।
ਅੱਜ ਸੈਕਟਰੀ ਸਾਹਿਬ ਆਏ ਆ, ਕੀ ਕਿਹਾ ਸੈਕਟਰੀ ਸਾਹਿਬ ਨੇ?
ਹਾਂਜੀ, ਸੈਕਟਰੀ ਸਾਹਿਬ ਉਹਨਾਂ ਨੂੰ ਉਠਾ ਕੇ ਆਏ ਆ, ਉੱਥੇ ਗਏ ਸੀਗੇ, ਉਹਨਾਂ ਨੇ ਦਰਖਤ ਵੱਢੇ ਅੱਜ, ਦਰਖਤ ਵੱਢ ਕੇ ਉਹਨਾਂ ਨੇ ਇੱਕ ਸਾਈਡ ਤੇ ਰੱਖ ਲਿਆ। ਤੇ ਮੈਂ ਸੈਕਟਰੀ ਸਾਹਿਬ ਉਹਨਾਂ ਨੂੰ ਉਠਾ ਕੇ ਆਏ ਵੀ ਜਦੋਂ ਤੱਕ ਵੀਡੀਓ ਮੈਡਮ ਨਾਲ ਸਾਡੀ ਕੋਈ ਗੱਲਬਾਤ ਨਿਬੜਦੀ ਨਹੀਂ, ਉਦੋਂ ਤੱਕ ਤੁਸੀਂ ਇਹ ਕੰਮ ਨਾ ਕਰੋ। ਅਸੀਂ ਤਾਂ ਇਹੀ ਮੈਡਮ ਨੂੰ ਕਹਿੰਦੇ ਵੀ ਜਿਹੜੀ ਪਲੇ ਗਰਾਊਂਡ ਜਿੱਦਾਂ ਅੱਗੇ ਖਾਲੀ ਪਈ ਸੀਗੀ ਗਰਾਊਂਡ,
ਇਹ ਛੁੱਟੀ ਵਾਲੇ ਦਿਨ ਹੀ ਕਿਉਂ ਹੁੰਦਾ ਆ?
ਸਾਨੂੰ ਵੀ ਇਸੇ ਚੀਜ਼ ਦੀ ਦਿੱਕਤ ਹੈ ਜੀ, ਜਦੋਂ ਵੀ ਛੁੱਟੀ ਹੁੰਦੀ ਹੈ ਉਦਣ ਹੀ ਕਿਉਂ ਲੱਗਦੇ ਆ? ਜਿੱਦਣ ਛੁੱਟੀ ਨਹੀਂ ਹੁੰਦੀ ਉਦਣ ਵੀ ਕਰੇ ਸਕਦੇ ਜੇ ਇਹਨਾਂ ਨੇ ਇਹ ਕੰਮ ਕਰਨਾ ਆ। ਔਰ ਸਾਡੇ ਪਿੰਡ ਦੀਆਂ ਜਿਹੜੀਆਂ ਸਿਆਣੀਆਂ ਔਰਤਾਂ ਆ, ਉਹਨਾਂ ਨੂੰ ਵਗਰਾ ਕੇ, ਅਨਪੜ੍ਹ ਜਿਨ੍ਹਾਂ ਨੂੰ ਆਪਾਂ ਕਹਿ ਲਈਏ ਜੇ ਨਹੀਂ ਕੁਛ ਵੀ ਪਤਾ ਹੈਗਾ ਕਾਨੂੰਨਾਂ ਬਾਰੇ ਜਾਂ ਕੁਛ ਵੀ, ਉਹਨਾਂ ਨੂੰ ਲਿਆ ਕੇ ਇਹ ਕੰਮ ਕਰਾਉਂਦੇ ਆ।
ਕੀ ਮੰਗ ਕੀ ਕਰਦੇ?
ਬੱਚੇ ਲੈ ਲੈਂਦੇ ਛੋਟੇ ਛੋਟੇ ਨਾਲ, ਉਹਨਾਂ ਨੂੰ ਮੂਹਰੇ ਕਰ ਦਿੰਦੇ ਆ। ਇਹ ਇਹਨਾਂ ਨੇ ਇੰਨਾ ਸਾਨੂੰ ਪਰੇਸ਼ਾਨ ਕੀਤਾ ਪਿਆ ਗਾ ਬਹੁਤ ਜ਼ਿਆਦਾ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਵੀ ਇਹ ਜਿਹੜੀ ਇੰਨੀ ਗੱਲਬਾਤ ਵਧੇ ਨਾ, ਇਹਨੂੰ ਕਿਸੇ ਤਰ੍ਹਾਂ ਵੀ ਠੱਲ ਪਾਈ ਜਾਵੇ। ਅਸੀਂ ਤਾਂ ਬਾਰ-ਬਾਰ ਦਰਖਾਸਤਾਂ ਦੇਈ ਜਾਂਦੇ ਹਾਂ। ਅਸੀਂ ਅੱਜ ਵੀ ਆਪਣੇ ਵੱਲੋਂ 18 ਤਰੀਕ ਹੋ ਗਈ, ਅੱਜ ਵੀ ਅਸੀਂ ਵੀਡੀਓ ਮੈਡਮ ਨੂੰ ਆਪਣੇ ਵੱਲੋਂ ਦਰਖਾਸਤ ਦਿੱਤੀ ਹੈ ਲਿਖ ਕੇ। ਠੀਕ ਹੈ ਜੀ, ਧੰਨਵਾਦ।
ਹਾਂਜੀ ਸੈਕਟਰੀ ਸਾਹਿਬ, ਦੱਸਿਓ ਅੱਜ ਤੁਸੀਂ ਆਏ ਆ ਧੁਲੇਤੇ ਪਿੰਡ 'ਚ।
ਹਾਂਜੀ, ਅੱਜ ਜੀ ਪੰਚਾਇਤ ਵੱਲੋਂ BDO ਸਾਹਿਬ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ ਕਿ ਜਿਹੜੀ ਪਲੇ ਗਰਾਊਂਡ ਦੀ ਜ਼ਮੀਨ ਹੈ, ਉਹਦੇ 'ਤੇ ਕੁਝ ਲੋਕਾਂ ਵੱਲੋਂ ਅੱਜ ਨਜਾਇਜ਼ ਉਸਾਰੀ ਕੀਤੀ ਜਾ ਰਹੀ ਸੀ, ਕਬਜ਼ਾ ਕੀਤਾ ਜਾ ਰਿਹਾ ਸੀ ਤੇ BDO ਸਾਹਿਬ ਨੇ ਸਾਨੂੰ ਹਦਾਇਤਾਂ ਕੀਤੀਆਂ ਕਿ ਪੁਲਿਸ ਪ੍ਰੋਟੈਕਸ਼ਨ ਨਾਲ ਲੈ ਕੇ ਉਹਨਾਂ ਨੂੰ ਰੋਕਿਆ ਜਾਵੇ। ਉਹ ਅੱਜ ਉਹਨਾਂ ਨੂੰ ਚੌਂਕੀ ਇੰਚਾਰਜ ਸਾਹਿਬ ਤੇ ਹੋਰ ਪੁਲਿਸ ਕਰਮਚਾਰੀਆਂ ਨਾਲ ਲੈ ਕੇ ਉਹਨਾਂ ਨੂੰ ਅੱਜ ਹੁਣ ਮੌਕੇ 'ਤੇ ਰੋਕ ਦਿੱਤਾ ਗਿਆ ਜੀ।
ਇਹ ਛੁੱਟੀ ਵਾਲੇ ਦਿਨ ਹੀ ਕਿਉਂ ਹੁੰਦਾ ਇਹ?
ਇਹ ਪਤਾ ਨਹੀਂ ਜੀ, ਮੈਂ ਵੀ ਅੱਜ ਛੁੱਟੀ ਵਾਲੇ ਦਿਨ, ਮੈਂ ਅੰਮ੍ਰਿਤਸਰ ਦੇ ਰਹਿਣ ਵਾਲਾ, ਮੈਨੂੰ ਸਪੈਸ਼ਲ ਅੰਮ੍ਰਿਤਸਰ ਤੋਂ ਆਉਣਾ ਪਿਆ ਜੀ। ਇਹ ਹਰ ਵਾਰ ਇਸ ਤਰ੍ਹਾਂ ਹੀ ਕਰਦੇ ਜੀ। ਜਿੰਨੀ ਵਾਰ ਵੀ ਇਹਨਾਂ ਨੇ ਇਸ ਤਰ੍ਹਾਂ ਨਜਾਇਜ਼ ਕਬਜ਼ਾ ਕਰਨ ਦੀ ਜਾਂ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਅੰਮ੍ਰਿਤਸਰ ਤੋਂ ਸਪੈਸ਼ਲ ਆਉਣਾ ਪਿਆ ਛੁੱਟੀਆਂ ਛੱਡ ਕੇ।
ਠੀਕ ਹੈ। ਹਾਂਜੀ ਸਰ।
ਪਿੰਡ ਧੁਲੇਤਾ ਵਿਖੇ ਨਾ ਪਿਛਲੇ ਕਈ ਦਿਨਾਂ ਤੋਂ ਤਕਰਾਰ ਜਿਹਾ ਚੱਲ ਰਿਹਾ ਹੈ। ਪਿੰਡ ਦੀ ਜਿਹੜੀ ਆ ਐਸਸੀ ਕਮਿਊਨਿਟੀ ਆ, ਇੱਥੇ ਕਮਿਊਨਿਟੀ ਹਾਲ ਬਣਾਉਣਾ ਚਾਹੁੰਦੀ ਆ ਪੰਚਾਇਤ ਦੀ ਜਗ੍ਹਾ 'ਤੇ, ਅਤੇ ਕੁਝ ਜਿਹੜੇ ਪੰਚਾਇਤ ਮੈਂਬਰ ਆ ਉਹ ਇਸ ਗੱਲ ਨਾਲ ਸਹਿਮਤ ਨਹੀਂ ਹੈਗੇ। ਇਸ ਗੱਲ ਨੂੰ ਲੈ ਕੇ ਇਹਨਾਂ ਦਾ ਵਿਵਾਦ ਜਿਹਾ ਚੱਲਦਾ ਅਤੇ ਅੱਜ ਪੰਚਾਇਤ ਸੈਕਟਰੀ ਸਾਹਿਬ ਆਏ ਸੀਗੇ ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਉੱਥੇ ਕੰਮ ਚੱਲ ਰਿਹਾ ਅਤੇ ਸਾਡੇ ਨਾਲ ਚੱਲੋ। ਅਤੇ ਜਦੋਂ ਅਸੀਂ ਮੌਕੇ 'ਤੇ ਗਏ ਹਾਂ ਤਾਂ ਉਹ ਉੱਥੇ ਸਫਾਈ ਸਫੂਈ ਦਾ ਕੰਮ ਚੱਲਦਾ ਸੀ ਅਤੇ ਉਹਨਾਂ ਨੂੰ ਸਮਝਾ ਕੇ ਉੱਥੋਂ ਹਟਾ ਦਿੱਤਾ ਗਿਆ ਹੈ ਵੀ ਜੋ ਵੀ ਕੰਮ ਕਰਨਾ ਉਹ ਪੰਚਾਇਤ ਸੈਕਟਰੀ BDPO ਦੀ ਆਪਣੇ ਉਹਨਾਂ ਦੀ ਪਰਮਿਸ਼ਨ ਦੇ ਨਾਲ ਕਰੋ ਇੱਥੇ। ਉਹਨਾਂ ਨੂੰ ਸਮਝਾਇਆ ਗਿਆ ਅਤੇ ਉਹਨਾਂ ਨੇ ਕੰਮ ਬੰਦ ਕਰਤਾ ਸਫਾਈ ਦਾ ਅਤੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਹੈਗੇ।
ਸਰ, ਛੁੱਟੀ ਟਾਈਮ ਹੀ ਕਿਉਂ ਕਰਦੇ ਆ? ਜਿੱਦਣ ਛੁੱਟੀ ਹੁੰਦੀ ਉੱਦਣ ਹੀ ਕਿਉਂ ਕਰਦੇ ਆ?
ਇਹਦੇ ਬਾਰੇ ਤਾਂ ਮੈਂ ਹੁਣ ਕੁਛ ਨਹੀਂ ਕਹਿ ਸਕਦਾ ਜੀ। ਠੀਕ ਹੈ ਜੀ, ਇਹਨਾਂ ਦੀ ਕਿਉਂਕਿ BDPO ਨਾਲ ਸਾਹਿਬ ਦੇ ਨਾਲ ਡਾਇਰੈਕਟ ਗੱਲ ਚੱਲ ਰਹੀ ਹੈ ਇਹ ਪਿੰਡ ਵਾਸੀਆਂ ਦੀ ਅਤੇ ਉਹਨਾਂ ਦੇ ਨਾਲ। ਠੀਕ ਹੈ ਜੀ, ਉਹਨਾਂ ਨੇ ਕੁਛ ਇਹਨਾਂ ਨੂੰ ਆਸ਼ਵਾਸਨ ਦਿੱਤਾ ਹੋਇਆ ਹੈ। ਠੀਕ ਹੈ ਜੀ, ਤਾਂ ਇਹ ਤਾਂ ਉਹੀ ਪੰਚਾਇਤ ਹੀ ਦੱਸ ਸਕਦੀ ਜਾਂ ਪੰਚਾਇਤ ਸੈਕਟਰੀ ਦੱਸ ਸਕਦੇ ਜਾਂ BDPO ਆਪਣੇ ਸਾਹਿਬ ਦੱਸ ਸਕਦੇ ਆ ਜੀ। ਠੀਕ ਹੈ, ਮੇਰਾ ਤਾਂ ਸਿਰਫ ਇੰਨਾ ਰੌਲਾ ਵੀ ਇੱਥੇ ਕੋਈ ਮਾਹੌਲ ਨਾ ਖਰਾਬ ਹੋਵੇ, ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਮੈਂ ਤਾਂ ਉਸ ਚੀਜ਼ ਨੂੰ ਦੇਖ ਕੇ ਉਹ ਕੋਈ ਵੀ ਕਾਰਵਾਈ ਅਮਲ ਵਿੱਚ ਲਿਆਉਣੀ ਹੈ ਜੀ।